ਤੇ ਜਥੇ ਨਾਲ ਬਹੁਤ ਪਿਆਰ ਕਰਦੇ ਕਿ ਉਹਨਾਂ ਨੂੰ ਸਮਾਂ ਬੋਲਣ ਵਾਸਤੇ ਦਿੱਤਾ, ਪਰ ਪਰ ਜੇ ਤੁਰੇ ਜਾਣ ਵਾਲੇ ਦੇ ਹੱਥ ਵਿੱਚ ਜਗਦਾ ਦੀਵਾ ਹੋਵੇ। ਪ੍ਰਸੰਗ ਇੰਟਰਨੈਟ ਦੇ ਉੱਤੋਂ ਸੰਗਤਾਂ ਸੁਣਦੀਆਂ ਰਹਿੰਦੀਆਂ, ਜਿਨ੍ਹਾਂ ਨੇ ਸੁਣਿਆ ਲੱਗ ਜਾਂਦਾ ਹੈ। ਇਹ ਸੋ ਹਰ ਗੁਣ ਗਾਓ। ਜਦੋਂ ਗੁਰੂ ਦੀ ਮਿਹਰ ਹੁੰਦੀ ਆ ਨਾ, ਉਦੋਂ ਹੀ ਗਾਏ ਜਾਂਦੇ ਨੇ। ਜਾ ਕੋ ਹੋਤ ਦਇਆਲ ਕਿਰਪਾ ਨਿਧ ਸੋ ਗੋਬਿੰਦ ਦੇ ਉਹਨੂੰ ਜਿਹੜਾ ਨਾਮ ਜਪਣ ਦੀ ਗੱਲ ਕਰਦਾ ਹੈ। ਜਦੋਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਗੱਲ ਵਾਰ-ਵਾਰ ਕਹਿੰਦੇ ਨੇ, ਨਾਨਕ ਕੇ ਘਰ ਕੇਵਲ ਨਾਮ। ਜਿਹੜਾ ਨਾਮ ਜਪਦਾ ਉਸੇ ਦੀ ਕਿਰਤ ਧਰਮ ਵਾਲੀ ਹੁੰਦੀ ਹੈ, ਜਿਹੜਾ ਨਾਮ ਨਹੀਂ ਜਪਦਾ ਉਹਦੀ ਕਿਰਤ ਬੇਈਮਾਨੀ ਵਾਲੀ ਹੁੰਦੀ ਹੈ। ਜਿਹੜਾ ਨਾਮ ਜਪਦਾ ਉਹੀ ਵੰਡ ਕੇ ਛਕ ਸਕਦਾ ਹੈ। ਖਿਮਾ ਕਰ ਖਿਮਾ ਕਰਿਓ, ਜਿਹੜਾ ਨਾਮ ਨਹੀਂ ਜਪਦਾ ਉਹ ਵੰਡ ਕੇ ਨਹੀਂ ਛਕ ਸਕਦਾ, ਉਹ ਤੇ ਖੋਹ ਕੇ ਖਾਂਦਾ ਹੈ, ਉਹ ਤਾਂ ਲੁੱਟ ਕੇ ਖਾਂਦਾ ਹੈ। ਭਲਵਾਨ ਜੀ, ਇਧਰਲੇ ਪਾਸੇ ਗੋਲੀਆਂ ਜਿਹੀਆਂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੱਕੜ, ਗੁਰਦੁਆਰਾ ਨਾਮ ਬਾਬਾ ਰਾਮ ਟਾਹਲੀ ਸਾਹਿਬ, ਬਾਬਾ ਮੰਗਲ ਸਿੰਘ ਜੀ ਨਾਲ ਸੇਵਾ ਚਲਾਈ ਆ। ਇਹ ਸੇਵਾ ਜਿਹੜੀ ਮੁੱਖ ਸੇਵਾਦਾਰ ਬਾਬਾ ਸੁੱਚਾ ਸਿੰਘ ਜੀ ਰਹੀਆਂ, ਜਿਨ੍ਹਾਂ ਨੇ ਇਹ ਸਾਨੂੰ ਜੂਸ ਦੀ ਸੇਵਾ ਬਖਸ਼ੀ ਆ। ਤੇ ਸਾਡੇ ਛੇ ਸੱਤ ਪਿੰਡ ਆ ਜਿਨ੍ਹਾਂ ਦੇ ਸੰਯੋਗ ਦੇ ਨਾਲ ਇਹ ਸੇਵਾ ਚੱਲਦੀ ਆ। ਅਸੀਂ ਹਰ ਸਾਲ ਇਸੇ ਤਰ੍ਹਾਂ ਹੀ ਜੂਸ ਦੀ ਸੇਵਾ ਕਰਦੇ ਆ। ਛੇ ਸੱਤ ਪਿੰਡ ਦੇ ਸੰਯੋਗ ਦੇ ਨਾਲ ਸਾਨੂੰ ਮਹਾਰਾਜ ਨੇ ਸੇਵਾ ਬਖਸ਼ੀ ਆ। ਛੇ ਸੱਤ ਪਿੰਡ ਦੇ ਨਾਲ ਸੰਯੋਗ ਦੇ ਨਾਲ ਇਹ ਸੇਵਾ ਕਰਦੇ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਜੀ ਗੁਰਦੁਆਰਾ ਰਾਮ ਟਾਹਲੀ ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਸਥਾਨ ਹੈ, ਇੱਥੇ ਹਰ ਸਾਲ ਬਹੁਤ ਭਾਰੀ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ ਤੇ ਸਰਬੱਤ ਇਲਾਕੇ ਦੀਆਂ ਸੰਗਤਾਂ ਵੱਲੋਂ ਪਕੌੜਿਆਂ ਦਾ, ਚਾਹ ਦਾ ਲੰਗਰ ਲਗਾਇਆ ਜਾਂਦਾ ਹੈ, ਜੋ ਕਿ ਹਰ ਸਾਲ ਸੇਵਾ ਚੱਲਦੀ ਹੈ ਤੇ ਬਹੁਤ ਹੀ ਸ਼ਰਧਾ ਭਾਵਨਾ ਸੇਵਾ ਸੰਗਤਾਂ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੱਕੜ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਕਰਾਇਆ ਜਾ ਰਿਹਾ ਹੈ, ਜੋ ਕਿ ਬਾਬੇ ਭਲਵਾਨ ਜੀ ਉਹਨਾਂ ਨੇ ਸਾਨੂੰ ਸੇਵਾ ਦਿੱਤੀ ਹੋਈ ਸੀ ਪੰਜ ਸੱਤ ਪਿੰਡਾਂ ਨੂੰ ਜੂਸ ਦੀ। ਇਸ ਵਾਰ ਵੀ ਅਸੀਂ ਸਾਰੀਆਂ ਸੰਗਤਾਂ ਨੇ ਬੜੇ ਉਤਸ਼ਾਹ ਦੇ ਨਾਲ ਇਹ ਲੰਗਰ ਦੀ ਸੇਵਾ ਨਿਭਾਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਰਾਮ ਟਾਹਲੀ ਕੱਕੜ ਪਿੰਡ ਤੋਂ ਬੋਲਦੇ ਹਾਂ।
ਅੱਜ ਮਹਾਰਾਜ ਦਾ ਸਾਲਾਨਾ ਜੋੜ ਮੇਲਾ ਚੱਲ ਰਿਹਾ ਰਾਮ ਟਾਹਲੀ ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ। ਸਾਰੀਆਂ ਸੰਗਤਾਂ ਨੂੰ ਇਹ ਜਾਣੀ ਕਰਕੇ ਵਧਾਈਆਂ ਹੋਣ, ਜਾਣਕਾਰੀ ਕਰਕੇ ਸਾਰੀ ਸੰਗਤ ਨੂੰ ਵੱਡੀਆਂ ਵਧਾਈਆਂ। ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਕਰਨ। ਬਾਬਾ ਜੀ ਦਾ ਸਾਲਾਨਾ ਜੋੜ ਮੇਲਾ ਇਹ ਦੋ ਦਿਨ ਮਨਾਇਆ ਜਾਂਦਾ, ਇੱਕ ਦਿਨ ਪੁੰਨਿਆਂ ਵਾਲੇ ਦਿਨ ਤੇ ਇੱਕ ਦਿਨ ਪੁੰਨਿਆਂ ਵਾਲੇ ਤੋਂ ਪਹਿਲੇ ਦਿਨ, ਦੋ ਦਿਨ। ਇੱਕ ਦਿਨ ਗੋਇੰਦਵਾਲ ਸਾਹਿਬ ਵਾਲਾ ਮੇਲੇ ਵਾਲੇ ਦਿਨ ਤੇ ਇੱਕ ਦਿਨ ਤੋਂ ਅਗਲੇ ਦਿਨ। ਸਾਰੀਆਂ ਸੰਗਤਾਂ ਇੱਥੇ ਬਹੁਤ ਬੜਾ ਵੱਡਾ ਮੇਲਾ ਲੱਗਦਾ, ਲੱਖਾਂ ਦੀ ਸੰਗਤ ਆਉਂਦੀ, ਲੱਖਾਂ ਨਾਲ ਹੀ ਗੱਡੀਆਂ ਖਿਲਾਰਨ ਨੂੰ ਥਾਂ ਨਹੀਂ ਹੈਗਾ। ਸਾਰੀਆਂ ਸੰਗਤਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ, ਦਰਸ਼ਨ ਕਰਨ ਦੀ ਕਿਰਪਾਲਤਾ ਕੀਤੀ ਆ। ਹੋਰ ਵੀ ਸਾਰੀਆਂ ਸੰਗਤਾਂ ਨੂੰ ਵੱਡੀਆਂ ਵਧਾਈਆਂ ਵਾ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਗੁਰੂ ਗ੍ਰੰਥ ਸਾਹਿਬ, ਗੁਰੂ ਨਾਨਕ ਸਾਹਿਬ, ਗੁਰੂ ਹਰਗੋਬਿੰਦ ਸਾਹਿਬ, ਗੁਰੂ ਨਾਨਕ ਸਾਹਿਬ ਸਾਰਿਆਂ ਦੀ ਚੜ੍ਹਦੀ ਕਲਾ ਕਰਨ, ਖੁਸ਼ੀ ਬਖਸ਼ ਕਰਨ। ਸਾਡੀ ਤੇ ਇਹੋ ਹੀ ਅਰਜ਼ ਅਰਜ਼ੋਈ ਆ, ਬਾਣੀ ਪੜ੍ਹਿਆ ਕਰੋ, ਰੱਬ ਦਾ ਨਾਂ ਲਓ, ਸਾਰੇ ਜਾਣੇ ਹਰਿਮੰਦਰ ਸਾਹਿਬ ਚੋਭੇ ਲਾਇਆ ਕਰੋ। ਜਿੰਨੇ ਪਈ ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੇ ਕਿਨੋ ਦਾਨਾ। ਰਾਮਦਾਸ ਸਰੋਵਰ ਨੀਕਾ, ਜੋ ਨਹਾਵੇ ਸੋ ਕੁਲ ਤਰਾਵੇ, ਧਾਰਵਾ ਜੀ ਕਾ। ਡਿਠੇ ਸਭੇ ਥਾਮ ਨਹੀਂ ਤੁਧ ਜਿਹਾ, ਵਧੋ ਪੁਰਖ ਵਧਾਤੇ ਤਾਂ ਤੂੰ ਸੋਇਆ। ਵਾਹਦੀ ਸਗਨ ਪਾਰ ਨੂਪ ਰਾਮਦਾਸਪੁਰ, ਹਰ ਹਾਂ ਨਾਨਕ ਅਸਮਲ ਜਾਏ ਨਹਾਏ ਰਾਮਦਾਸ। ਮਹਾਰਾਜ ਦਾ ਹੁਕਮ ਹੈ ਉੱਥੇ ਇਸ਼ਨਾਨ ਕਰੋ। ਪਰ ਇੱਥੇ ਬਹੁਤ ਵੱਡੇ ਬੜੇ ਘੋੜੇ ਰੱਖੇ ਬਾਬਿਆਂ ਨੇ। ਅਨੰਦਪੁਰ ਸਾਹਿਬ ਵਾਲੇ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਸੰਤ ਬਾਬਾ ਹਰਭਜਨ ਸਿੰਘ ਜੀ ਪਹਿਲਵਾਨ। ਇਹ ਬਾਬੇ ਪਹਿਲਵਾਨ ਨੇ ਸੇਵਾ ਲਾਈ ਸੀ ਇੱਥੇ। ਸਾਰੀਆਂ ਸੰਗਤਾਂ, ਪਿੰਡ ਵਾਲੇ ਬਾਬੇ ਭਾਈ ਦਇਆ ਹੋ ਸਰਪੰਚ, ਗੁਰਮੀਤ ਸਿੰਘ ਆੜਤੀ, ਹੋਰ ਸੰਗਤਾਂ ਬੜੇ ਕਾਫੀ ਚੱਗੇ ਸਪੈਰੋ ਸਰਪੰਚ ਹੀ, ਹੁਣ ਲੱਖਾ ਹੋ ਸਰਪੰਚ ਆ, ਹੋਰ ਵੀ ਕਈ ਪਤਵੰਤੇ ਸੱਜਣ ਸਾਡੇ ਕੋਈ ਵਾਰੂ ਆ ਜਿਹੜੇ ਨਾਲ ਸਾਰੇ ਮਦਦ ਕਰਦੇ ਆ। ਹੁਣ ਉਹਨਾਂ ਦੇ ਭਤੀਜੇ ਆ, ਹਾਂਜੀ, ਮਨਦੀਪ ਸਿੰਘ, ਬਾਕੀ ਹੋਰ ਸਿੰਘ ਬੜੇ ਆ, ਜਿਸ ਤਰ੍ਹਾਂ ਮਿੱਤਾ ਸਿੰਘ ਆ, ਜਿਸ ਤਰ੍ਹਾਂ ਮਲਕੀਤ ਸਿੰਘ ਆ, ਜਿਸ ਤਰ੍ਹਾਂ ਉਹ ਸੋਨਾ ਸਿੰਘ ਆ, ਕਈ ਸਿੰਘ ਆ ਜਿਹੜੇ ਸਾਰੇ ਬੜੀ ਮਦਦ ਕਰਦੇ ਆ। ਅਸੀਂ ਸਾਰੀਆਂ ਚਰਨਾਂ ਦੇ ਦਾਸ ਆ ਸਾਰੀਆਂ ਸੰਗਤਾਂ ਦੇ, ਸਾਰੀਆਂ ਸੰਗਤਾਂ ਨੂੰ ਲੱਖਾਂ ਵਧਾਈਆਂ, ਅਨੰਤ ਵਧਾਈਆਂ ਪਾਤਸ਼ਾਹ ਦੇ ਘਰੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।